ਦੀਦੀ, ਬਹੁਤ ਖਲੇਰਾ ਪਿਆ ਆ ਵਾ।
ਮੰਮੀ, ਆ ਪਰਦੇ ਪੁਰਦੇ ਦੇਖੋ ਕਿੰਨੇ ਗੰਦੇ ਹੋਏ ਪਏ ਆ। ਆ ਵੇਖੋ।
ਚੱਲ ਸਵੇਰੇ ਲਾ ਲਈ, ਧੋ ਲਵਾਂਗੇ।
ਮੈਂ ਕਹਿੰਨੀ ਇੱਕ ਦਿਨ ਪਰਦੇ ਪੁਰਦੇ ਧੋਈਏ, ਬਹੁਤ ਜ਼ਿਆਦਾ ਖਲੇਰਾ ਪੈ ਗਿਆ। ਮੱਛਰ ਕਿੰਨਾ ਆ ਗਿਆ ਇੱਥੇ, ਵੇਖਾਂ ਕਿੰਨਾ ਮੱਛਰ ਆ ਗਿਆ ਇੱਥੇ।
ਚੱਲ ਕਰ ਲੈ ਸਾਫ਼ ਫਿਰ। ਤੇ ਮੈਂ ਨਾ ਖਾਂਸੀ ਬੜੀ ਹੋਣ ਡਈ ਓ।
ਮੰਮੀ,
ਮੈਂ ਨਾ ਦਵਾਈ ਲੈ ਆਵਾਂ ਜਾ ਕੇ।
ਸੋਨੀਆ ਦੀਦੀ ਦਾ ਫੋਨ ਆਂਦਿਆ।
ਸੋਨੀਆ ਦਾ?
ਹਾਂ।
ਉਹਨੂੰ ਕੀ ਕੰਮ ਪੈ ਗਿਆ?
ਆ ਕਰੋ ਗੱਲ ਜਰਾ।
ਦਿਖਾ।
ਇੱਕ ਮਿੰਟ।
ਲਿਆ ਦੇ।
ਹੈਲੋ।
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 ਹਾਂ ਸੋਨੀਆ ਬੇਟਾ।
ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਈ?
ਮੇਰਾ ਤੇ ਬੜਾ ਵਧੀਆ, ਤੁਸੀਂ ਸੁਣਾਓ, ਪਰਿਵਾਰ 'ਚ ਸਭ ਰਾਜੀ ਖੁਸ਼ੀ ਜੀ?
ਸਭ ਵਧੀਆ। ਅੱਜ ਕਿੱਦਾਂ ਯਾਦ ਆ ਗਈ ਮਾਸੀ ਦੀ?
ਮਾਸੀ ਨੂੰ ਮੈਂ ਭੁੱਲੀ ਕਦੋਂ ਆ ਜੀ?
ਮੈਂ ਭੁੱਲੀ ਹੋਈ ਹੋਈ।
ਹਾਂ, ਅੱਛਾ ਆਂਟੀ ਜੀ,
ਹਾਂ, ਹੁਣ ਮਾਸੀ ਤੋਂ ਆਂਟੀ ਹੋ ਗਈ।
ਮੈਂ ਨਾ ਤੁਹਾਡੇ ਨਾਲ, ਕੋਈ ਨੀ ਜੀ, ਮਾਡਰਨ ਜ਼ਮਾਨਾ ਹੈਗਾ ਜੀ।
ਠੀਕ ਆ, ਠੀਕ ਆ, ਠੀਕ ਆ ਪੁੱਤਰ, ਹੋਰ ਸੁਣਾ। ਹਾਂ ਦੱਸ।
ਹਾਂ, ਇਸ ਤਰ੍ਹਾਂ ਕਿ ਮੈਨੂੰ ਤੁਹਾਡੇ ਨਾਲ ਨਾ ਬੜਾ ਹੀ ਜ਼ਰੂਰੀ ਕੰਮ ਹੈਗਾ ਸੀ।
ਸੁੱਖ ਦੇ ਹੈਗੀ ਆ ਨਾ?
ਸੁੱਖ ਹੀ ਸੁੱਖ ਹੈ, ਗੱਲ ਬੜੀ ਖੁਸ਼ੀ ਵਾਲੀ ਹੈ ਜੀ।
ਹਾਏ ਵਧੀਆ ਵਧੀਆ, ਸਗੋਂ ਦੱਸ ਫਿਰ।
ਤੁਹਾਡੀ ਬੇਟੀ ਵਾਸਤੇ ਮੇਰੇ ਕੋਲ ਨਾ ਬੜਾ ਹੀ ਵਧੀਆ ਰਿਸ਼ਤਾ ਹੈਗਾ ਜੀ।
ਹਾਂ। ਅੱਛਾ।
ਹਾਂਜੀ।
ਚੱਲ ਵਧੀਆ ਵਧੀਆ, ਭੈਣ ਨੂੰ ਹੁੰਦਾ ਹੀ ਹੈ। ਤੇ ਬੰਦੇ ਕਿਹੋ ਜਿਹੇ ਆ?
ਹਾਂਜੀ। ਤੇ ਬੰਦੇ ਬੜੇ ਵਧੀਆ ਜੇ, ਤੁਹਾ- ਤੁਹਾਡੇ ਵਾਂਗੂ ਹੀ ਮਿਡਲ ਕਲਾਸ ਹੈਗੇ ਜੇ।
ਅੱਛਾ। ਅੱਛਾ।
ਤੇ ਡਿਮਾਂਡ ਵੀ ਉਹਨਾਂ ਦੀ ਕੋਈ ਨਹੀਂ।
ਦੇਖ ਲੈ ਪੁੱਤਰ, ਪਰਖੇ ਹੋਣ ਬੰਦੇ ਪਹਿਲਾਂ, ਕੰਦੇ ਸਾਰੇ ਏਦਾਂ ਹੀ ਹੁੰਦੇ ਆ ਕਿ ਸਾਡੀ ਡਿਮਾਂਡ ਕੁਛ ਨਹੀਂ, ਤੇ ਫਿਰ ਬਾਅਦ ਚ ਡਿਮਾਂਡਾਂ ਰੱਖ ਲੈਂਦੇ ਆ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆਂਟੀ ਜੀ, ਮੇਰੇ ਵ- ਮੇਰੇ ਨਾ ਪਰਖੇ ਹੋਏ ਬੰਦੇ ਹੈਗੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਅੱਛਾ। ਅੱਛਾ।
ਹਾਂਜੀ। ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੀ ਆ।
ਤੇ ਕੀ ਕਰਦਾ ਮੁੰਡਾ? ਤੇ ਮੁੰਡਾ ਕੀ ਕਰਦਾ ਵਾ?
ਮੁੰਡੇ ਦਾ ਕਾਰੋਬਾਰ ਜੇ, ਆਪਣਾ ਕੰਮ ਜੇ, ਬੜਾ ਹੀ ਵਧੀਆ ਹੈਗਾ ਜੇ। ਤੇ ਮੈਂ ਤੇ ਨਾ ਉਹਨਾਂ ਨਾਲ ਪਹਿਲਾਂ ਹੀ ਗੱਲ ਖੋਲ ਲਈ ਜੇ।
ਅੱਛਾ। ਅੱਛਾ।
ਮੈਂ ਕਿਹਾ ਜੇ ਕੁੜੀ ਨੌਕਰੀ ਕਰਦੀ ਹੋਈ, ਤੁਸੀਂ ਵਿਆਹ ਤੋਂ ਬਾਅਦ ਕਰਾ ਲੋਗੇ?
ਹੂੰ। ਫੇਰ?
ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਜੇ ਬੱਚਾ ਨੌਕਰੀ ਕਰਦਾ ਤੇ ਬੇਸ਼ੱਕ ਦੀ ਵਿਆਹ ਤੋਂ ਬਾਅਦ ਵੀ ਕਰੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਚੱਲ ਠੀਕ। ਠੀਕ ਹੈ, ਤੇ ਚੱਲ ਦੇਖ ਲੈ, ਮੈਂ ਤੇਰੇ ਤੇ ਵਿਸ਼ਵਾਸ ਕਰ ਲੈਣੀ, ਪਰ ਫੇਰ ਵੀ ਨਾ ਮੈਂ ਆਪਣੇ ਸਾਹਿਲ ਨਾਲ ਗੱਲ ਕਰ ਲਵਾਂ, ਤੇਰੇ ਅੰਕਲ ਦੇ ਨਾਲ ਗੱਲ ਕਰ ਲਵਾਂ, ਫਿਰ ਜਿਸ ਤਰ੍ਹਾਂ ਉਹ ਕਹਿਣਗੇ ਤੇ ਮੈਂ ਤੈਨੂੰ ਫੋਨ ਕਰ ਦੇਵਾਂਗੀ ਉਸ ਹਿਸਾਬ ਨਾਲ।
ਠੀਕ ਹੈ, ਤੁਸੀਂ ਆਪਣੇ ਘਰ ਗੱਲ ਕਰ ਲਓ ਤੇ ਮੈਨੂੰ ਦੱਸਿਓ ਜ਼ਰੂਰ।
ਹਾਂ।
ਰਿਸ਼ਤਾ ਬੜਾ ਵਧੀਆ ਜੀ, ਆਪਣੇ ਹੱਥੋਂ ਨਾ ਕੱਢਿਓ।
ਬੇਟਾ, ਰਿਸ਼ਤਾ ਤੇ ਚਲੋ ਠੀਕ ਹੈ, ਤੈਨੂੰ ਪਤਾ ਤੇਰੇ ਅੰਕਲ ਦੇ ਸੁਭਾਅ ਦਾ, ਤੇਰੇ ਅੰਕਲ ਨੇ ਸਭ ਤੋਂ ਪਹਿਲਾਂ ਟੇਵਾ ਮਿਲਣਾ ਵਾ, ਟੇਵਾ ਮਿਲੇਗਾ ਫੇਰ ਅੱਗੋਂ ਗੱਲ ਚਲਾਵਾਂਗੇ, ਫੇਰ ਮੁੰਡੇ ਦੀ ਇਨਕੁਆਰੀ ਵਗੈਰਾ ਵੀ ਤੇ ਪੁੱਤਰ ਕਰਾਂਗੇ ਹੀ ਨਾ।
ਹਾਂ ਜ਼ਰੂਰ, ਟੇਵਾ ਵੀ ਜ਼ਰੂਰ ਮਿਲਿਓ ਤੇ ਇਨਕੁਆਇਰੀ ਵੀ ਜ਼ਰੂਰ ਕਰਾਇਓ।
ਹਾਂ, ਇਨਕੁਆਰੀ ਕਰਕੇ ਨਾ ਮੈਂ ਸਾਹਿਲ ਆਂਦਾ ਨਾ ਤੇ ਮੈਂ ਸਾਹਿਲ ਨਾਲ ਗੱਲ ਕਰ ਲੈਣੀ ਆ ਤੇ ਮੈਂ ਤੈਨੂੰ ਦੱਸ ਦਵਾਂਗੀ ਤੇ ਲਗਾਈ ਚੱਕਰ ਤੂੰ।
ਹਾਂ। ਠੀਕ ਹੈ। ਠੀਕ ਹੈ। ਹਾਂ, ਮੈਂ ਜ਼ਰੂਰ ਆਵਾਂਗੀ ਜੀ, ਜ਼ਰੂਰ ਆਵਾਂਗੀ, ਜ਼ਰੂਰ ਆਵਾਂਗੀ ਮੈਂ।
ਠੀਕ ਹੈ। ਠੀਕ ਹੈ ਬੇਟਾ, ਠੀਕ ਹੈ।
ਚਲੋ ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।
ਸਤਿ ਸ੍ਰੀ ਅਕਾਲ।
ਪਾਣੀ ਲਿਆਵਾਂ? ਓਏ ਹੋਏ, ਹਾਏ ਹਾਏ ਮੰਮੀ, ਕਿੰਨੇ ਵਾਰੀ ਤੁਹਾਨੂੰ ਮੈਂ ਕਿਹਾ ਦਵਾਈ ਲਿਆਓ ਕੋਈ ਚੰਗੇ ਡਾਕਟਰ ਕੋ, ਤੁਸੀਂ ਦਵਾਈ ਲਿਆਣੀ ਨਹੀਂ।
ਹਾਏ,
ਆ ਗਰਮ ਪਾਣੀ ਕਰੀ ਜਾਂਦੇ ਤੇ ਪੀ ਜਾਂਦੇ ਪਏ ਬਸ।
ਨਹੀਂ ਮੈਂ ਨਹੀਂ ਮੈਂ ਲਿਆਨੀ ਦਵਾਈ।
ਸਾਰੇ ਕੰਮ ਛੱਡੋ ਤੇ ਪਹਿਲੇ ਦਵਾਈ ਲੈ ਕੇ ਆਓ ਆਪਣੀ।
ਮੇਰੀ ਗੱਲ ਸੁਣ, ਮੈਂ ਕਿਹਾ ਸਾਹਿਲ ਆ ਗਿਆ ਲੱਗਦਾ ਹੀ ਬਾਹਰ ਹੋਰਨ ਵੱਜਦਾ ਪਿਆ, ਬੂਹਾ ਖੋਲ ਮੁੰਡੇ ਨੂੰ।
ਖੋਲਦੀ ਆ ਮੈਂ ਮੁੰਡੇ ਦਾ ਬੂਹਾ, ਦਵਾਈ ਲੈ ਕੇ ਆਓ ਪਹਿਲੇ, ਆਪਣਾ ਧਿਆਨ ਤੇ ਰੱਖੋ ਕਮ ਸੇ ਕਮ ਤੁਸੀਂ ਆਪਣਾ।
ਲੈ ਰੱਖ ਦੀ ਰੱਖ, ਜਾ ਮੇਰਾ ਪੁੱਤ ਲੈ ਜਾ।
ਬੁਲਾਨੀ ਆ।
ਬਹਿ ਜਾ ਪੁੱਤਰ, ਆ ਗਿਆ ਮੈਂ।
ਆਹੋ ਮੰਮੀ, ਤੁਸੀਂ ਠੀਕ ਨਹੀਂ ਹੋਏ?
ਬੜੀ ਨਾ ਬੜੀ ਖਾਂਸੀ ਹੋਣ ਡਈ, ਪਤਾ ਨੀ ਸਾਹ ਨੀ ਲਿੱਤਾ ਜਾਂਦਾ ਪਿਆ। ਮੈਂ ਉਹੀ ਮੈਨੂੰ ਕਹਿਣ ਡਈ, ਮੈਨੂੰ ਦਵਾਈ ਲਿਆ ਦੇ ਜਾ ਕੇ।
ਮੈਂ ਲੈ ਕੇ ਦੇਣੀ ਆ? ਮੈਂ ਕਿੰਨੇ ਵਾਰੀ ਕਿਹਾ ਕੋਈ ਚੰਗੇ ਡਾਕਟਰ ਕੋਲ ਦਵਾਈ ਲੈ ਕੇ ਆਓ, ਜਾਂਦੇ ਹੀ ਨਹੀਂ ਹੈਗੇ ਭਰਾਵਾ, ਮੈਂ ਕੀ ਕਰਾਂ?
ਚੱਲ ਕੋਈ ਗੱਲ ਨੀ, ਲੈ ਆਨੀ। ਹੋਰ ਤੂੰ ਦੱਸ।
ਉਹ ਮੈਂ ਮੰਮੀ ਤੁਹਾਨੂੰ ਕਹਿਣਾ ਸੀ ਕਿ ਅੱਜ ਨਾ ਖਾਣ ਵਾਸਤੇ ਕੋਈ ਚੰਗਾ ਚੋਖਾ ਬਣਾ ਲਿਓ।
ਹੂੰ। ਅੱਗੇ ਵੀ ਪੁੱਤਰ ਚੰਗਾ ਚੋਖਾ ਹੀ ਬਣਦਾ, ਅੱਜ ਕੋਈ ਸਪੈਸ਼ਲ ਬਣਨਾ ਵਾ?
ਨਹੀਂ, ਅੱਜ ਸਪੈਸ਼ਲ ਬਣਾਇਓ ਕੁਝ।
ਆਣੇ ਹੋਣੇ ਦੇ ਯਾਰ ਯੂਰ।
ਮੇਰੀ ਗੱਲ ਸੁਣ ਪੁੱਤਰ, ਮੈਂ ਅੱਗੇ ਠੀਕ ਨਹੀਂ ਹੈਗੀ, ਜੋ ਵੀ ਘਰ ਬਣਿਆ ਨਾ ਉਹ ਖਾ ਲਓ। ਦਾਲ ਬਣੀ ਹੋਈ ਹੈ, ਬਹੁਤੀ ਗੱਲ ਹੈ ਬਾਜ਼ਾਰੋਂ ਪਕੌੜੇ ਲੈਣ ਨਾ, ਤੇ ਮੇਰੇ ਕੋਲ ਤੇ ਕੁਛ ਬਣਨਾ ਨਹੀਂ, ਇਹ ਬਣਾ ਦੇਗੀ ਤੈਨੂੰ ਜੋ ਕਹਿੰਦਾ ਬਣਾ ਦੀ ਮੁੰਡੇ ਨੂੰ।
ਹਾਂ ਦੀ, ਤੁਸੀਂ ਬਣਾ ਦਿਓ।
ਉਹ ਜਾ ਭਰਾਵਾ, ਮੇਰਾ ਕੱਲ ਟੈਸਟ ਹੈਗਾ ਈ, ਮੈਂ ਪੜ੍ਹਨਾ ਹੈ, ਮੈਂ ਰਸੋਈ 'ਚ ਨਹੀਂ ਜਾਣਾ ਇੰਨੀ ਗਰਮੀ 'ਚ।
ਚੱਲ ਕੋਈ ਗੱਲ ਨੀ, ਤੇਰਾ ਭਰਾ ਜੇ ਤੈਨੂੰ ਕਹਿ ਲਿਆ।
ਤੂੰ ਆਪਣੇ ਯਾਰਾਂ ਦੋਸਤਾਂ ਨੂੰ ਕਿਉਂ ਬੁਲਾ ਲੈਨਾ? ਪਹਿਲੇ ਵੇਖ ਤੇ ਲੈ, ਮੰਮੀ ਠੀਕ ਨਹੀਂ ਹੈਗੀ।
ਉਹ ਮੈਂ ਆਪਣੇ ਮੰਮੀ ਯਾਰ ਦੋਸਤ ਨਹੀਂ ਬੁਲਾਏ, ਘਰ ਦੇ ਵਿੱਚ ਭੂਆ ਨੇ ਆਉਣਾ ਜੇ।
ਭੂਆ ਨੇ ਆਣਾ ਵਾ?
ਹਾਂ, ਮੈਂ ਹੁਣੇ ਆਉਣਾ ਸੀ, ਰਸਤੇ ਵਿੱਚ ਫੋਨ ਆਇਆ ਵਾ।
ਓਏ ਹੋਏ, ਇਹ ਫੋਨ ਤਾਂ ਅੱਧੇ ਵਿੱਚ ਵੱਜਦਾ ਪਿਆ ਸੀ ਤੇਰੀ ਭੂਆ ਦਾ, ਤੇ ਮੈਂ ਨਾ ਸੋਹਣੀਆਂ ਨਾਲ ਲੱਗੀ ਹੋਈ ਗੱਲਾਂ ਕਰਨ।
ਤਾਂ ਹੁਣ ਮੰਮੀ ਫਿਰ ਆ ਜਾਣਾ ਭੂਆ ਨੇ।
ਹੁਣ ਤੇ ਬਣਾਉਣਾ ਹੀ ਪੈਣਾ, ਭੂਆ ਜੀ ਆਂਦੇ ਪਏ ਤੇਰੇ, ਤੇ ਤੈਨੂੰ ਪਤਾ ਭੂਆ ਦਾ, ਤੇ ਜੇ ਨਾ ਨਾ ਬਣਾਇਆ।
ਮੰਮੀ, ਮੇਰਾ ਕੱਲ ਪੇਪਰ ਵੀ ਹੈਗਾ।
ਚੱਲ ਤੂੰ ਪੇਪਰ ਦੇ ਦੇ, ਮੈਂ ਕੱਲੀ ਫਾਇਲ ਲੱਗ ਜਾਂਦੀ। ਜਾ ਤੂੰ ਪੇਪਰ ਦੇ। ਹੈ ਕੋਈ ਇਹਦਾ ਹਾਲ ਹੈ ਇਸ ਕੁੜੀ ਦਾ? ਕੱਲ ਨੂੰ ਜੇ ਤੂੰ ਸਹੁਰੇ ਵਿਆਹੀ ਜਾਵੇਂਗੀ ਤੇ ਕੱਲ ਨੂੰ ਕੋਈ ਆ ਜਾਏਗਾ ਤੇ ਉੱਥੇ ਨਾਂ ਨੂੰ ਤੂੰ ਕਰਨੀ ਮੈਂ ਸਹੁਰੇ ਜਾ ਕੇ ਪੜ੍ਹਨਾ ਵੀ ਹੈ, ਤੇ ਜੇ ਉੱਥੇ ਕੀ ਕਵੇਂਗੀ ਮੇਰਾ ਪੇਪਰ ਹੈਗਾ ਵਾ? ਉੱਥੇ ਪੁੱਤਰ ਕੰਮ ਕਰਨਾ ਹੀ ਪੈਣਾ ਵਾ, ਚਾਹੇ ਥੋੜਾ ਕਰ ਚਾਹੇ ਬਹੁਤਾ ਕਰ, ਚਾਹੇ ਹੱਸ ਕੇ ਕਰੀ ਤੇ ਚਾਹੇ ਰੋ ਕੇ ਕਰੀ, ਤੇ ਕਿਉਂ ਨਾ ਬੰਦਾ ਹੱਸ ਕੇ ਕੰਮ ਕਰੇ।
ਉਹ ਮੰਮੀ, ਜਦੋਂ ਟਾਈਮ ਆਏਗਾ ਦੇਖਿਆ ਜਾਏਗਾ, ਛੱਡੋ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਹੋ। ਉਹ ਨਾਲੇ ਤੂੰ ਵੀ, ਤੈਨੂੰ ਪਤਾ ਹੀ ਮੰਮੀ ਠੀਕ ਨੀ ਹੈਗੇ, ਤੇ ਭੂਆ ਨੂੰ ਰਾਹ ਕਰ ਦਿੰਦਾ।
ਉਹ ਮੈਂ ਥੋੜੀ, ਮੈਂ ਬਥੇਰਾ ਕਿਹਾ ਕਿ ਮੰਮੀ ਠੀਕ ਨਹੀਂ ਆ, ਉਹ ਕਹਿੰਦੇ ਮੈਂ ਆਉਣਾ ਹੀ ਆਉਣਾ ਵਾ, ਕੋਈ ਗੱਲ ਨਹੀਂ ਆ, ਤੇਰੀ ਭੈਣ ਬਣਾ ਲੂਗੀ ਸਭ ਕੁਝ।
ਆਹੋ ਠੀਕ ਹੈ ਫਿਰ, ਭੈਣ ਨੂੰ ਤੇ।
ਮੇਰੀ ਗੱਲ ਸੁਣ।
ਮੰਜੂ ਭਾਬੀ, ਮੰਜੂ।
ਆ ਜਾ, ਆ ਜਾ ਨਾ। ਹੋਰ ਕੀ ਹਾਲ ਚਾਲ ਜੇ?
ਹਾਂ, ਵਧੀਆ ਵਧੀਆ ਵਧੀਆ।
ਆ ਵਾਹ ਬਈ ਵਾਹ।
ਹੋਰ ਸੁਣਾ ਭਾਬੀ, ਠੀਕ ਠਾਕ?
ਆ ਜਾ, ਆ ਜਾ, ਆ ਜਾ, ਆ ਜਾ।
ਚਲੋ ਸ਼ੁਕਰ ਹੈ ਘਰ ਮਿਲ ਗਏ।
ਮੈਨੂੰ ਨਾ ਹੁਣੇ ਸਾਹਿਲ ਨੇ ਦੱਸਿਆ ਵਾ ਕਿ ਭੂਆ ਜੀ ਆਂਦੇ ਪਏ ਆ।
ਅੱਛਾ। ਆਹੋ, ਮੈਂ ਫੋਨ ਕੀਤਾ ਸੀ ਸਾਹਿਲ ਨੂੰ।
ਅੱਛਾ ਅੱਛਾ ਅੱਛਾ।
ਮੈਂ ਘਰ ਕੀਤਾ ਸੀ ਫੋਨ ਤੇ ਸਾਹਿਲ ਨੇ ਚੁੱਕ ਲਿਆ।
ਠੀਕ ਹੈ।
ਤੇ ਮੈਂ ਕਿਹਾ ਮੰਮੀ ਨੂੰ ਦੱਸ ਦੇ ਕਿੱਥੇ ਗਾ, ਕਹਿੰਦਾ ਮੈਂ ਭੂਆ ਜੀ ਘਰ ਪਹੁੰਚ ਹੀ ਰਿਹਾ ਵਾਂ।
ਅੱਛਾ ਅੱਛਾ ਅੱਛਾ।
ਤਾਂ ਫਿਰ ਮੈਂ ਕਿਹਾ ਚੱਲ ਮੈਂ ਨਾ ਵਧੀਆ ਹੀ ਹੋ ਗਿਆ ਮੈਂ ਕਿਹਾ।
ਚਲੋ ਕੋਈ ਗੱਲ ਨੀ, ਆ ਜਾਓ, ਆ ਜਾਓ, ਆ ਜਾਓ, ਬੈਠੋ।
ਆ ਬੈਠੀ ਬੈਠੀ।
ਸਾਹਿਲ ਵੀ ਨਾ ਹੁਣੇ ਹੀ ਆਇਆ ਜੇ ਘਰ।
ਅੱਛਾ ਅੱਛਾ ਅੱਛਾ, ਠੀਕ ਹੈ।
ਬੈਠੋ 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 ਬੈਠੋ।
ਚਲੋ ਚਲੋ ਚਲੋ।
ਸਤਿ ਸ਼੍ਰੀ ਅਕਾਲ ਭੂਆ।
ਬੱਲੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤਰ। ਹੋਰ ਸੁਣਾ? ਜੁਗ ਜੁਗ ਜੀਓ ਮੇਰੇ ਲਾਲ। ਮੇਰੀ ਗੱਲ ਸੁਣ, ਸ਼ੇਰ ਬਣ ਕੇ ਇੱਥੇ ਬੈਠਾ ਮੈਂ, ਤੈਨੂੰ ਪਤਾ ਸੀ ਭੂਆ ਨੇ ਆਣਾ ਹੈ, ਤੇ ਤੂੰ ਉੱਥੇ ਰੋਡ ਤੋਂ ਜਾ ਕੇ ਫ- ਮੈਨੂੰ ਲੈ ਹੀ ਆਉਂਦਾ ਗੱਡੀ ਤੇ।
ਉਹ ਭੂਆ ਜੇ ਇੰਨਾ ਕਸ਼ਟ ਕਰ ਲਿਆ ਆਉਂਦਾ ਤੇ ਆਟੋ ਵਾਲੇ ਨੂੰ ਕਹਿਣਾ ਸੀ ਇੱਥੇ ਅੰਦਰ ਤੱਕ ਲਾ ਜਾ।
ਲੈ, ਤੂੰ ਤਾਂ ਮਾੜੀ ਜਿਹੀ ਜ਼ਬਾਨ ਹਲਾਤੀ ਹੈ। ਉਹਨਾਂ ਤੇ ਮੈਨੂੰ ਬੱਸ ਸਟੈਂਡ ਤੋਂ ਚੁੰਗੀ ਦਾ ਨਹੀਂ ਆਣਾ ਕਿਰਾਇਆ ਪੈਣਾ ਸੀ, ਜਿੰਨਾ ਉੱਥੋਂ ਲੈ ਕੇ ਤੇ ਬੂਹੇ ਤੱਕ ਤੇ ਮੰਗਦੇ ਈ।
ਉਹ ਭੂਆ, ਇੰਨਾ ਪੈਸਾ ਤੇਰੇ ਕੋਲ, ਥੋੜਾ ਦਿਲ ਵੀ ਵੱਡਾ ਕਰ। ਜੇ ਦਸ ਵੀਹ ਰੁਪਏ ਵੱਧ ਉਹਨੇ ਲੈ ਵੀ ਲਏ ਤੇ ਫਿਰ ਕੀ ਹੋ ਜਾਣਾ ਸੀ?
ਨਹੀਂ, ਉਹ ਨਹੀਂ ਗੱਲ ਹੈਗੀ, ਤੇ ਭੂਆ ਭਤੀਜੇ ਦਾ ਪਿਆਰ ਵੀ ਤਾਂ ਹੁੰਦਾ ਨਾ। ਮੇਰਾ ਦਿਲ ਕਰਦਾ ਸੀ ਮੇਰਾ ਭਤੀਜਾ ਮੈਨੂੰ ਲੈ ਆਣਾ ਹੋਵੇ, ਹੋਰ ਗੱਲ ਕੋਈ ਨਹੀਂ ਸੀ।
ਤੁਸੀਂ ਫੋਨ ਕਰ ਦੇਣਾ, ਤੁਹਾਨੂੰ ਲੈ ਜਾਣਾ ਸੀ ਉਹਨੇ ਆ ਕੇ।
ਨਹੀਂ, ਉਹ ਇਹਨੂੰ ਪਤਾ ਹੀ ਸੀ।
ਛੱਡੋ ਭੂਆ ਗੱਲਾਂ, ਪਾਣੀ ਪੀਓ ਜਰਾ।
ਚਲ ਮੈਂ ਪਾਣੀ ਪੀ ਲਾਂ, ਹੈਂ।
ਆ
ਠੰਡਾ ਲਿਆਈ ਜੇ, ਪੀਓ।
ਗਰਮੀ ਬੜੀ ਬਾਹਰ। ਹਾਂ, ਮਿਕਸ ਜਿਹਾ ਹੀ ਲੈਣਾ ਸੀ।
ਮੈਂ ਸਪਰਾਈਟ ਲਿਆਈ ਆ ਭੂਆ ਜੀ, ਪੀ ਕੇ ਵੇਖੋ ਤੁਸੀਂ।
ਆਹੋ, ਵਧੀਆ ਵਧੀਆ, ਫਿਰ ਚੰਗਾ ਕੀਤਾ ਈ।
ਆਹੋ।
ਉਹਨੂੰ ਪਤਾ ਨਾ ਭੂਆ ਸਪਰਾਈਟ ਪੀਂਦੀ ਹੈ।
ਹਾਂ, ਵਾਕਿਆ ਹੀ।
ਸਪਰਾਈਟ ਹੀ ਹੈ ਨਾ।
ਹੂੰ। ਜਲ ਨਹੀਂ ਰਿਹਾ ਸਪਰਾਈਟ।
ਹਮ।
ਉਹ ਮੈਨੂੰ ਪਤਾ ਸੀ ਮੇਰੀ ਭੂਆ ਨੇ ਆਉਣਾ ਵਾ। ਮੈਂ ਇਸੇ ਲਈ ਮੰਮੀ ਨੂੰ ਕਿਹਾ ਪਾਣੀ ਪੂਣੀ ਰਹਿਣ ਦੋ, ਸਪਰਾਈਟ ਹੀ ਪਿਆਇਓ ਭੂਆ ਨੂੰ।
ਅੱਛਾ, ਵਧੀਆ ਕੀਤਾ ਈ, ਉਹ ਵੀ ਸ਼ੂਗਰ ਫ੍ਰੀ ਹੈ, ਸ਼ੂਗਰ ਫ੍ਰੀ। ਵੇਖਿਆ, ਮਜ਼ਾਕ ਕਰਨਾ ਹੋਵੇ ਤਾਂ ਕੋਈ ਇਹਦੇ ਕੋਲ ਸਿੱਖੇ। ਜਿਹੋ ਜਿਹਾ ਮੇਰੇ ਭਰਾ ਦੀ ਆਦਤ ਹਾਸੇ ਮਜ਼ਾਕ ਦੇ, ਉਦਾਂ ਮੇਰੇ ਭਤੀਜੇ ਦੀ।
ਦੇਖ ਭੈਣ, ਦੇਖ ਭੈਣ, ਮੈਂ ਨਹੀਂ ਨਾ ਬੋਲ ਸਕਦੀ, ਜੇ ਮੈਂ ਬੋਲੀ ਤਾਂ ਤੂੰ ਗੁੱਸਾ ਕਰਕੇ ਬਹਿ ਜਾਣਾ ਵਾ।
ਬਿਲਕੁਲ ਮੇਰੇ ਭਰਾ ਤੇ ਹੀ ਗਿਆ ਈ। ਹੈ। ਨਹੀਂ ਨਹੀਂ, ਗੁੱਸਾ ਕਾਹਨੂੰ ਕਰਨਾ, ਤੂੰ ਮੇਰੀ ਭਾਬੀ ਹੈ ਫੇਰ ਵੀ।
ਕੋਈ ਨੀ।
ਮੇਰੀ ਗ- ਵੈਸੇ ਮੇਰੀ ਸੁਣ ਲਓ ਗੱਲ, ਜੇ ਤੱਤਾ ਠੰਡਾ ਜਿਹੜਾ ਵੀ ਕੁਛ ਖਵਾਉਣਾ ਪਿਲਾਉਣਾ ਖਵਾ ਦੋ ਪਿਲਾ ਦੋ, ਮੈਂ ਬਹੁਤ ਆਈ ਜ਼ਰੂਰੀ ਕੰਮ।
ਜ਼ਰੂਰੀ ਗੱਲ ਕਰਨ ਆਈ ਆ, ਮੇਰੀ ਸੁਣ ਗੱਲ।
ਠੀਕ ਹੈ।
ਤੇ ਉਹ ਮੈਂ ਗੱਲ ਕਰਨੀ ਆ ਤੇ ਮੇਰੀ ਗੱਲ ਦੇ ਵਿੱਚ ਕਿਸੇ ਨੇ ਬੋਲਣਾ ਨਹੀਂ।
ਆਹੋ, ਪਹਿਲਾਂ ਕੁਝ ਖਾ ਪੀ ਲਓ, ਫਿਰ ਕਰ ਲੈਂਦੇ ਗੱਲ ਵੇ।
ਆਹੋ, ਨਹੀਂ ਚੱਲ ਰਹਿਣ ਦੇ, ਮੈਂ ਬਾਅਦ ਚ ਬਾਅਦ ਚ ਸਹੀ, ਛੱਡ ਪਰੇ।
ਅੱਛਾ, ਬਾਅਦ ਚੋਂ ਖਾਓਗੇ?
ਹੂੰ, ਮੈਂ ਗੱਲ ਕਰ ਲਾਂ, ਮੇਰੀ ਗੱਲ ਕਿਸੇ ਨੇ ਟੋਕਣੀ।
ਠੀਕ।
ਹਾਂ, ਮੈਂ ਨਾ ਬਹੁਤ ਜ਼ਰੂਰੀ ਕੰਮ ਆਈ ਸਾਹਿਲ, ਚੰਗਾ ਹੋਇਆ ਤੂੰ ਵੀ ਮਿਲ ਪਿਆ।
ਹਾਂ ਆ ਦੀਦੀ, ਗਲਾਸ ਲੈ ਜਿਓ।
ਤੇ ਬਹੁਤ ਜ਼ਰੂਰੀ ਕੰਮ ਆਈ ਮੰਜੂ ਤੇਰੇ ਵੱਲ।
ਹੂੰ।
ਮੈਂ ਆਪਣੀ ਰਿਧੀਮਾ ਪੜ੍ਹੀ ਹੈ ਕਾਫੀ, ਪੜ੍ਹਦੀ ਹਾਲੇ ਪੜ੍ਹਾਈ ਜਲਦੀ ਵੀ ਮੇਰੇ ਖਿਆਲ ਦੀ ਹੈ ਨਾ।
ਹਾਂ। ਹਾਂਜੀ ਹਾਂਜੀ।
ਆਹੋ,
ਕੀ ਕੋਈ ਐਡਮਿਸ਼ਨ ਐਡਮਿਸ਼ਨ ਦਵਾਉਣੀ ਕਾਲਜ ਦੀਦੀ ਨੂੰ?
ਛੱਡ, ਐਡਮਿਸ਼ਨ ਦਵਾਣੀ ਦੱਸ, ਹੁਣ ਸਾਰੀ ਉਮਰ ਐਡਮਿਸ਼ਨ ਹੀ ਦਵਾਉਂਦੇ ਰਹਿਣਾ ਮੈਂ? ਅਗਲੇ ਘਰ ਦੀ ਐਡਮਿਸ਼ਨ ਦੇ ਬਾਰੇ ਸੋਚੀਏ ਹੁਣ, ਵਿਆਹ ਦੇ ਹੈ ਕੋਈ।
ਲੈ, ਹਲੇ ਤੇ ਆਪਾਂ ਸੋਚਿਆ ਹੀ ਨਹੀਂ ਵਿਆਹ ਦਾ ਹਲੇ, ਨਾਲੇ ਤੇ ਦੀਦੀ ਪੜ੍ਹਦੀ ਆ।
ਚਲ ਮੈਂ ਤੁਸੀਂ ਨਾ ਸੋਚਣ, ਭੂਆ ਨੂੰ ਤਾਂ ਫਿਕਰ ਹੈਗਾ ਕਿ ਨਹੀਂ? ਜੱਜ ਕੁੜੀ ਬਾਰੇ ਸੋਚਾਂਗੇ ਤਾਂ ਕੱਲ ਨੂੰ ਤੇਰੀ ਵਾਰੀ ਵੀ ਆਣੀ ਆ ਕਿ ਨਹੀਂ? ਛੇਤੀ ਗੱਲਾਂ ਮਾਰਦਾ ਵਾ, ਇਹ ਨਹੀਂ ਕਹਿੰਦਾ ਹੁਣ ਜਦੋਂ ਤੱਕ ਅਸੀਂ ਉਹਦਾ ਨਾ ਡੋਲਾ ਤੋਰਿਆ ਤੇ ਤੇਰਾ ਡੋਲਾ ਅਸੀਂ ਕਿੱਦਾਂ ਘਰ ਲਿਆਵਾਂਗੇ?
ਹਾਂਜੀ
ਇਹ ਵੀ ਸੋਚਣਾ ਤੂੰ। ਮੰਨਿਆ ਕਿ ਨਹੀਂ ਹੁਣ? ਭੂਆ ਨੂੰ ਮੰਨਦਾ ਨਾ? ਮੰਨਦਾ ਨਾ ਮੈਂ ਭੂਆ ਨੂੰ? ਮੈਨੂੰ ਤੇਰਾ ਵੀ ਫਿਕਰ ਹੈ ਨਾ, ਕੱਲਾ ਰਿੱਧੀ ਦਾ ਫਿਕਰ ਥੋੜ੍ਹਾ ਹੈ। ਤੇ ਰਿਸ਼ਤਾ ਇਸ ਤਰ੍ਹਾਂ ਵਾ ਵੀ
ਮੇਰੇ ਵਾਸਤੇ ਕਿ
ਵੀ ਤੇਰੀ ਭੈਣ ਵਾਸਤੇ ਦੱਸ ਹੁਣ।
ਕਿੱਡਾ ਕਾਹਲੀ ਪੈ ਗਿਆ, ਵੇਖ ਕਿੱਡੀ ਕਾਹਲੀ ਪੈ ਗਿਆ ਈ ਹੁਣ।
ਤੁਸੀਂ ਕਹਿੰਦੇ ਸੀ ਨਾ ਕਿ ਮੈਂ ਭਤੀਜੇ ਦਾ ਵੀ ਸੋਚਿਆ, ਮੈਂ ਕਿਤੇ ਪਹਿਲਾਂ ਮੇਰਾ ਹੀ ਸੋਚ ਲਿਆ ਹੋਵੇ ਤੁਸੀਂ।
ਭਤੀਜੇ ਦਾ ਵੀ ਸੋਚਿਆ। ਨਹੀਂ, ਤੇਰਾ ਵੀ ਸੋਚਾਂਗੀ, ਚਿੰਤਾ ਕਿਉਂ ਕਰਦਾ ਮੈਂ? ਪਹਿਲਾਂ ਭੈਣ ਦਾ ਸੋਚ ਲਈਏ। ਸਿਆਣੇ ਜਿਹੜੇ ਵੀਰ ਹੁੰਦੇ ਨਾ, ਉਹ ਇਹੀ ਕਹਿੰਦੇ ਆ ਕਿ ਭੈਣ ਨੂੰ ਤੋਰ ਕੇ ਤੇ ਫੇਰ ਹੀ ਮੈਂ ਆਪਣਾ ਵਿਆਹ ਕਰਾਉਣਾ। ਬਗਾਨੀਆਂ ਭਾਬੀਆਂ ਪਤਾ ਨਹੀਂ ਕਿੱਦਾਂ ਦੀਆਂ ਆਉਂਦੀਆਂ ਫਿਰ। ਸਾਰੀਆਂ ਤੇਰੀ ਮਾਂ ਵਰਗੀਆਂ ਥੋੜ੍ਹੀਆਂ, ਮੇਰੀ ਭਾਬੀ ਵਰਗੀਆਂ ਇਹੋ ਜਿਹੀਆਂ ਥੋੜ੍ਹਾ ਸਾਰੀਆਂ ਆ ਜਾਂਦੀਆਂ ਵਾ ਕਿ ਨਨਾਣ ਦੀ ਗੱਲ ਕੋਈ ਟਾਲਦੀਆਂ ਨਹੀਂ। ਜਿਹੜੀ ਚੀਜ਼ ਦੀ ਮੰਗ ਹੋਵੇ ਉਹੀ ਮੰਗ ਪੂਰੀ ਕਰਦੀਆਂ। ਠੀਕ ਹੈ ਨਾ? ਉਹ ਸਮੇਂ ਹੋਰ ਸੀ, ਹੁਣ ਸਮੇਂ ਹੋਰ ਹੈ। ਇਸ ਕਰਕੇ ਪਹਿਲਾਂ ਧੀਆਂ ਨੂੰ ਤੋਰਨਾ, ਧੀਆਂ ਬਾਰੇ ਸੋਚਣਾ ਹੀ। ਤੇ ਰਿਸ਼ਤਾ ਇਸ ਤਰ੍ਹਾਂ ਵਾ ਕਿ ਮੇਰੇ ਨਾ ਨਨਾਣ ਦੇ ਸਹੁਰਿਓਂ
ਠੀਕ ਹੈ।
ਉਹਨੇ ਮੈਨੂੰ ਫੋਨ ਆਇਆ, ਕਹਿੰਦੀ ਤੇ ਅਹ, ਸੁੱਖ ਨਾਲ ਪੁੱਛੀ ਤੇ ਐਦਾਂ ਹੀ ਗੱਲਾਂ ਚੋਂ ਗੱਲ ਚੱਲ ਪਈ ਤੇ ਉਹਨੇ ਕਹਿੰਦੀ ਮੈਂ ਵੀ ਤੁਹਾਡੇ ਵੱਲ ਨਾ ਸਪੈਸ਼ਲ ਫੋਨ ਕੀਤਾ ਸੀ।
ਹੂੰ।
ਮੈਂ ਕਿਹਾ ਹਾਂ ਹਾਂ ਦੱਸੋ।
ਅੱਛਾ।
ਕਹਿੰਦੇ ਨਾ ਨਹੀਂ ਕਰਨੀ। ਮੈਂ ਕਿਹਾ ਨਾ ਕਿਹੜੀ ਗੱਲੋਂ ਕਰਨੀ ਹੈ?
ਹੂੰ।
ਭਤੀਜੇ ਭਤੀਜਾ ਬਾਰੇ ਪੁੱਛਿਆ। ਮੈਂ ਮੇਰਾ ਭਰਾ ਭਤੀਜਾ ਜਿਹੜਾ ਵਾ ਉਹ ਵੀ ਬੜਾ ਵਧੀਆ ਬਿਜ਼ਨਸ ਕਰਦਾ ਪਿਆ, ਭਰਾ ਮੇਰਾ ਉਸ ਤੋਂ ਵੀ ਵੱਡਾ ਬਿਜ਼ਨਸ ਵਿੱਚ ਲੱਗਾ ਆ, ਭਤੀਜੀ ਮੇਰੀ ਪਤਾ ਨਹੀਂ ਕਿੱਥੋਂ ਤੱਕ ਪੜ੍ਹਾਈਆਂ ਪੜ੍ਹਾਈਆਂ ਕਰ ਚੁੱਕੀ ਹੈ ਤੇ ਕੋ ਕਰਦੀ ਵੀ ਪਈ ਕੋਰਸ ਪਤਾ ਨਹੀਂ ਕਿਹੜੇ।
ਹੂੰ। ਪੜ੍ਹੀ ਲਿਖੀ ਹੈ। ਆਹੋ, ਠੀਕ ਹੈ। ਹੂੰ।
ਕਹਿੰਦੀ ਬਸ ਪੜੀ, ਬਸ ਬਸ ਬਸ। ਕਹਿੰਦੀ ਗੱਲ ਇਹ ਹੈਗੀ ਆ ਕਿ ਕਹਿੰਦੀ ਮੁੰਡਾ ਹੈਗਾ ਹੀ ਸਾਡਾ ਤੇ ਬੜਾ ਵੱਡਾ ਕਹਿੰਦੀ ਕਾਰੋਬਾਰ ਉਹਨਾਂ ਦਾ, ਉਹਨਾਂ ਦੇ ਪਰਿਵਾਰ ਦਾ ਗਾ, ਮੇਰੇ ਨਨਾਣ ਦੇ ਨਨਾਣ ਦਾ ਨਨਾਣ, ਹਾਂ, ਬੜਾ ਵੱਡਾ ਉਹਨਾਂ ਦਾ ਤੇ ਕਿਆ ਕਾਰੋਬਾਰ ਕਿਤੇ ਨਹੀਂ ਕਿਤੇ ਸਮਝ ਲੈ ਵੀ ਸੋਨੇ ਦੀਆਂ ਖਾਨਾਂ ਨੂੰ ਹੱਥ ਪੈਣਾ ਹੀ।
ਅੱਛਾ। ਉਹ ਸਾਡੀ ਨਨਾਣ ਦੇ ਅੱਗੋਂ ਨਨਾਣ। ਅੱਛਾ।
ਹਾਂ, ਉਹਨਾਂ ਦਾ ਹੈਗਾ ਹੀ ਸੋਨੇ ਦਾ ਕੰਮ।
ਅੱਛਾ।
ਸ਼ੋਰੂਮ ਬੜਾ ਤਕੜਾ ਉਹਨਾਂ ਦਾ।
ਠੀਕ ਹੈ।
ਇੱਕ ਦੁਕਾਨ ਥੋੜਾ, ਚੰਡੀਗੜ੍ਹ ਵਿੱਚ ਉਹਨਾਂ ਦਾ ਸ਼ੋਰੂਮ, ਕਾਲਕਾ ਚ ਉਹਨਾਂ ਦਾ ਸ਼ੋਰੂਮ, ਲੁਧਿਆਣੇ ਵਿੱਚ ਚੌੜੇ ਬਾਜ਼ਾਰ ਚ, ਕੀ ਕਹਿੰਦੇ ਪਤਾ ਨਹੀਂ ਕੀ ਉਹ ਸ਼ਹਿਰ, ਉੱਥੇ ਬੜਾ ਵੱਡਾ, ਬੜੇ ਮੰਨੇ ਹੋਏ ਸਰਾਫ ਹੈਗੇ ਨੇ।
ਠੀਕ ਹੈ।
ਠੀਕ ਹੈ, ਇੰਨਾ ਵਧੀਆ ਸ- ਸੁਨਿਆਰ ਦਾ ਕੰਮ, ਜਲੰਧਰ ਚ ਉਹਦੀਆਂ ਦੁਕਾਨਾਂ।
ਠੀਕ।
ਬੇਸ਼ੱਕ ਮੈਂ ਤੇ- ਮੈਂ ਤੁਹਾਨੂੰ ਐਡਰੈਸ ਦੇ ਦਾਂਗੀ ਤੇ ਪਤਾ ਕਰੋ ਬੇਧੜਕ ਹੋ ਕੇ।
ਠੀਕ ਹੈ।
ਤੇ ਇੰਨਾ ਵਧੀਆ ਕਾਰੋਬਾਰ ਹੈਗਾ ਤੇ ਬੰਦੇ ਲੱਭਣੇ ਨਹੀਂ, ਬੰਦੇ ਬੜੇ ਸ਼ਰੀਫ ਨੇ।
ਦੀਦੀ, ਮੈਂ ਤੁਹਾਡੀ ਸਾਰੀ ਗੱਲ ਮੰਨਦੀ ਹਾਂ, ਤੁਸੀਂ ਜਿਸ ਤਰ੍ਹਾਂ ਕਹਿਣ ਡਏ ਹੋ, ਪਰ ਐਡੇ ਵੱਡਿਆਂ ਨਾਲ ਮੱਥਾ ਲਾਉਣ ਵਾਸਤੇ ਤੇ ਸਾਨੂੰ ਵੀ ਤਾਂ ਫਿਰ ਉਸ ਤਰ੍ਹਾਂ ਹੀ ਚਾਹੀਦਾ ਵਾ ਨਾ।
ਹਾਂ। ਹਾਂ।
ਵੇਖੋ, ਐਡੇ ਵੱਡਿਆਂ ਨਾਲ ਮੱਥਾ ਲਾਣਾ ਤੇ ਪਹਿਲਾਂ ਤਾਂ ਹੋਟਲ ਹੀ ਨਹੀਂ ਪੁੱਤਰ ਮਾਨ।
ਉਹ ਨਹੀਂ, ਉਹ ਗੱਲ ਤੇ ਮੇਰੇ ਸਿਰ ਤੇ ਸੁੱਟ ਦੇ।
ਤੇ ਤੁਸੀਂ ਕਰੋਗੇ ਸਰ?
ਉਹ ਮੇਰੇ ਸਿਰ ਤੇ ਸੁੱਟਣਾ।
ਕੀ ਮਤਲਬ ਤੁਹਾਡਾ?
ਮੈਂ ਜਿੱਦਾਂ ਮਰਜ਼ੀ ਉਹਦਾ ਕੋਈ ਕਰਾਂਗੀ ਨਾ, ਕੋਈ ਨਾ ਕੋਈ ਹਿਸਾਬ ਕਿਤਾਬ। ਮੈਨੂੰ ਨੀ ਪਤਾ ਮੇਰੇ ਭਰਾ ਦੇ ਘਰ ਦਾ ਵੀ ਆਪਣੇ ਘਰੋਂ ਕੀ ਵੇਹ ਗਿਆ।
ਨਹੀਂ, ਤੁਸੀਂ ਆ ਪਹਿਲਾਂ।
ਨਹੀਂ ਨਹੀਂ, ਉਹ ਨਹੀਂ ਗੱਲ ਹੈਗੀ ਦੀਦੀ, ਕਰਨ ਕਰਾਉਣ ਦੀ ਤਾਂ ਕੋਈ ਗੱਲ ਨਹੀਂ, ਅਸੀਂ ਵੀ ਕਰ ਲਵਾਂਗੇ, ਉਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂ। ਹੂੰ।
ਪਰ ਅੱਗੇ ਨੂੰ ਅਗਲਿਆਂ ਨੂੰ ਤੇ ਪਹਿਲਾਂ ਪੁੱਛੋ ਕਿ ਅਗਲੇ ਦੇ ਬੰਦੇ ਦਾ ਇਹ ਕੰਮ, ਕੁੜੀ ਵਾਲਿਆਂ ਦਾ ਇਹ ਕੰਮ ਹੈਗਾ ਵੈ, ਉਹਨਾਂ ਨੇ ਉਹਨਾਂ ਦਾ ਉਹਦਾ ਇਹ ਭਰਾ ਵੈ, ਹਜੇ ਤੁਹਾਨੂੰ ਪਤਾ ਸਾਡਾ ਮੁੰਡਾ ਪ੍ਰਾਈਵੇਟ ਨੌਕਰੀ ਕਰਦਾ ਪਿਆ ਵੈ। ਅਗਲਿਆਂ ਨਾਲ ਨਾ ਕਿ- ਅਗਲੇ ਆਪਣੇ ਬਿਜ਼ਨਸਮੈਨ ਤੇ ਉਹ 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 ਕਵੇ ਕਿ ਮੇਰਾ ਸਾਲਾ ਪ੍ਰਾਈਵੇਟ ਨੌਕਰੀ ਕਰਦਾ ਪਿਆ ਵਾ, ਅੱਧਾ ਨਾ ਪਿਆਰ 'ਚ ਨਾ ਫਿੱਕ ਪੈਂਦੀ ਹੈ।
ਮੇਰੀ ਗੱਲ ਸੁਣ, ਇਸ ਗੱਲ ਦਾ ਤੂੰ ਤੂੰ ਫਿਕਰ ਹੀ ਛੱਡ, ਫਿਕਰ ਕਰਨ ਦੀ ਕੋਈ ਲੋੜ ਨਹੀਂ। ਪਿਆ ਧੇਲਾ ਅੰਨਾ ਉਹਨਾਂ ਕੋ, ਉਹਨਾਂ ਨੇ ਤੇ ਤੈਨੂੰ ਸੂਈ ਤੱਕ ਨਹੀਂ ਖਰੀਦਣ ਦੇਣੀ। ਮੇਰੀ ਗੱਲ ਸੁਣ ਲੈ।
ਚੱਲ ਭੂਆ, ਪੈਸਿਆਂ ਪੂਸਿਆਂ ਦਾ ਤੇ ਠੀਕ ਆ, ਪਰ ਮੁੰਡਾ ਪੜ੍ਹਿਆ ਕਿੰਨਾ ਗਿਆ?
ਉਹਨਾਂ ਨੇ ਕਿਤੇ ਹਾਂ। ਮੁੰਡਾ ਲੈ, ਮੁੰਡੇ ਦੀ ਪੜ੍ਹਾਈ ਕਦੋਂ ਕੀ ਲੈਣਾ ਵਾ? ਮੁੰਡਾ ਪਲੱਸ ਟੂ ਕੀਤੀ ਉਹਨੇ, ਉਹਨੂੰ ਪੜ੍ਹਨ ਦੀ ਲੋੜ ਹੀ ਨਹੀਂ, ਭਾਵੇਂ ਉਹਦੀਆਂ ਸੱਤ ਪੁਸ਼ਤਾਂ ਬਹਿ ਕੇ ਖਾਣ।
ਪਰ ਭੂਆ, ਤੁਹਾਨੂੰ ਤਾਂ ਪਤਾ ਦੀਦੀ ਕਿੰਨਾ ਪੜ੍ਹੇ ਲਿਖੇ ਆ, ਤੇ ਆਪਾਂ ਬਾਰ੍ਹਵੀਂ ਪਾਸ ਵਾਲੇ ਨਾਲ ਵਿਆਹ ਕਰਾ ਦਈਏ।
ਤੇ ਮੇਰੀ ਗੱਲ ਸੁਣ, ਉੱਥੇ ਕਿਉਂ ਚੱਲਿਆ? ਬਾਰ੍ਹਵੀਂ ਪਾਸ, ਚੌਦਵੀਂ ਪਾਸ, ਸੋਲ੍ਹਵੀਂ ਪਾਸ ਕਰਾ ਕੇ ਨੌਕਰੀਆਂ ਕਰਨੀਆਂ। ਨੌਕਰੀਆਂ ਤੇ ਲੋਕੀ ਪੜ੍ਹਦੇ ਨੇ, ਉਹਨਾਂ ਦਾ ਤਾਂ ਕਾਰੋਬਾਰ ਨੌਕਰੀਆਂ ਨਾਲ ਵੀ ਵਧੀਆ ਹੈਗਾ। ਉਹਨਾਂ ਨੇ ਪੜ੍ਹਾ ਕੇ ਕੀ ਲੈਣਾ ਵਾ? ਮੈਂ ਤੈਨੂੰ ਕਹਿਣ ਤੇ ਨਹੀਂ, ਉਹਦੇ ਭਾਵੇਂ ਸੱਤ ਪੁਸ਼ਤਾਂ ਬਹਿ ਕੇ ਖਾਣ, ਅੰਨਾ ਅੰਨਾ ਪੈਸਾ ਏ। ਕੁੜੀ ਜਹਾਜ਼ ਚ ਆਣੀ ਤੇ ਜਹਾਜ਼ ਚ ਜਾਣੀ। ਵੇਖ ਕਿੰਨੀ ਸੋਹਣੀ ਕੁੜੀ ਹੈ, ਰੱਜ ਕੇ ਤੇ ਮੇਰਾ ਧਿਆਨ ਚੱਥੇ ਪੈ ਹੀ ਰਹਿੰਦਾ ਵਾ ਹੈ। ਗਰੀਬੀ ਕੱਟੀ ਜਾਓ, ਵਿਚਾਰੀ ਸੁੱਖ ਆਰਾਮ ਲਏਗੀ ਆਪਣੇ ਘਰ ਹੈ, ਤੇ ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ ਗੀ, ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ।
ਪਰ ਨਹੀਂ ਭੈਣ ਜੀ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ ਨਾ, ਮੱਥਾ ਲਾਣਾ ਕੋਈ ਸੌਖਾ ਨਹੀਂ ਜੀ ਉਹਨਾਂ ਦੇ ਨਾਲ।
ਲੈ, ਅੱਛਾ, ਇਹ ਜੇ ਮੱਥੇ ਵਾਲੀ ਕਿਹੜੀ ਗੱਲ ਆ ਗਈ?
ਤੇ ਨਹੀਂ, ਮੱਥੇ ਵਾਲੀ ਗੱਲ ਹੀ ਆ, ਉਹ ਕਿੱਥੇ ਅਸੀਂ ਕਿੱਥੇ ਬੇਟਾ।
ਲੈ, ਕਮਾਲ ਦੀ ਗੱਲ ਹੈ।
ਨਹੀਂ ਸਾਹਿਲ, ਪੱਲਾ ਭੈਣ ਜੀ, ਕੋਈ ਲੋਕੀ ਕੁਛ ਕਹਿੰਦੇ, ਬਾਅਦ ਚੋਂ ਕੁਛ ਹੋ ਜਾਂਦੇ ਜੇ।
ਲੈ,
ਸਾਰੀ ਉਮਰ ਮੈਂ ਧੀ ਨੂੰ ਮਿਹਣੇ ਥੋੜੀ ਮਰਵਾਣੇ ਆ ਕਿ ਅਸੀਂ ਆਪਣਾ ਸੂਟ ਪਾ ਕੇ ਲੈ ਕੇ ਆਏ ਆ, ਤੇਰੇ ਮਾਪਿਓ ਕੋਲ ਵੀ ਨਹੀਂ ਦਿੱਪਿਆ।
ਉਹਨੇ ਨਹੀਂ ਨਹੀਂ, ਇਹੋ ਜਿਹੀ ਗੱਲ ਤੂੰ ਛੱਡ, ਮੈਂ ਤਾਂ ਜਦੋਂ ਬਾਰ-ਬਾਰ ਇਹੀ ਕਹਿੰਦੀ ਬੰਦੇ ਬੜੇ ਚੰਗੇ ਨੇ।
ਉਹ ਦੱਸਾਂ ਕੀ ਆ ਭੂਆ, ਸ਼ੁਰੂ ਸ਼ੁਰੂ ਚ ਸਾਰੇ ਚੰਗੇ ਹੀ ਲੱਗਦੇ ਹੁੰਦੇ ਆ। ਇਹ ਜਦੋਂ ਦੋ ਤਿੰਨ ਮਹੀਨੇ ਪੈਂਦੇ ਆ ਨਾ, ਫੇਰ ਬਾਅਦ ਚ ਤਾਨੇ ਵੱਜਦੇ ਹੁੰਦੇ ਆ ਕਿ ਲੈ ਤੂੰ ਤੇ ਆਪਣੇ ਘਰੋਂ ਕੁਝ ਲੈ ਕੇ ਨਹੀਂ ਆਈ।
ਮੇਰੀ ਗੱਲ ਸੁਣ, ਤੈਨੂੰ ਮੈਂ ਜਦੋਂ ਬਾਰ-ਬਾਰ ਕਹੀ ਜਾਂਦੀ ਵੀ ਕਿਸੇ ਕਿਸਮ ਦਾ ਤੈਨੂੰ ਫਿਕਰ ਕਰਨ ਦੀ ਲੋੜ ਹੀ ਕੋਈ ਨਹੀਂ। ਉਹਨਾਂ ਨੇ ਤੇ ਵੇਖੀ ਕਿੱਡਾ ਵੱਡਾ ਰਿਜ਼ੋਰਟ ਕਰਨਾ ਹੈ। ਜੋ ਕੰਬਲ ਦਾਨ ਦੀਆਂ ਮਿਲਣੀਆਂ, ਮੁੰਦਰੀਆਂ ਚੁੰਦਰੀਆਂ ਦੀਆਂ ਮਿਲਣੀਆਂ, ਕੁਝ ਵੀ, ਸਿਰਫ ਤੁਹਾਨੂੰ ਉੱਥੇ ਖਿਲਾਰਨਾ ਹੀ ਹੈ ਬਸ, ਤੇ ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੋਣੀ ਕਿ ਕੁੜੀ ਗਰੀਬ ਘਰ ਦੀ ਕਿ ਅਮੀਰ ਘਰ ਦੀ। ਤੁਹਾਡੇ ਸਾਰੇ ਜਿੰਨੇ ਵੀ ਫਰਜ਼ ਹੋਣੇ ਨਾ, ਉਹਨਾਂ ਨੇ ਆਪੇ ਪੂਰੇ ਕਰ ਦੇਣੇ।
ਮੰਮੀ ਆਹੋ ਵੈਸੇ ਸਹੀ ਕਹਿੰਦੇ ਭੂਆ, ਮੇਨ ਗੱਲ ਇਹੀ ਹੁੰਦੀ ਆ ਕਿ ਸੁੱਖ ਮਿਲਣਾ ਚਾਹੀਦਾ ਅੱਗੇ।
ਤੇ ਉਹ
ਆ ਪੜ੍ਹਨ ਲਿਖਣ ਵਾਲੇ ਵੀ ਬਾਅਦ ਚ ਫਿਰ ਨੌਕਰੀਆਂ ਵਾਸਤੇ ਧੱਕੇ ਖਾਂਦੇ ਆ।
ਚੁੱਪ ਕਰ ਵੇ ਤੂੰ, ਜ਼ਿਆਦਾ ਸਿਆਣਾ ਨਾ ਬਣ ਤੂੰ।
ਮੇਰੀ ਗੱਲ ਸੁਣ, ਉਹਨੂੰ ਤੇ ਭਤੀਜੇ ਮੇਰੇ ਨੂੰ ਚੁੱਪ ਕਰਾਤਾ ਹੀ, ਹੁਣ ਤੂੰ ਦੱਸ ਕੀ ਕਹਿੰਨੀ ਹੈ? ਹੈਂ, ਤੂੰ ਨਹੀਂ ਚਾਹੁੰਦੀ ਕਿ ਮੇਰੀ ਧੀ ਸੋਨੇ ਨਾਲ ਪੀਲੀ ਹੋ ਕੇ ਆਵੇ, ਗੱਡੀਆਂ 'ਚ ਘੁੰਮੇ, ਜਹਾਜ਼ਾਂ ਵਿੱਚ ਘੁੰਮੇ, ਨਾਲੇ ਤੇਰੇ ਰਿਸ਼ਤੇਦਾਰਾਂ ਦੇ ਡੇਲੇ ਪਾੜ ਜਾਣੇ ਵੇਖ ਕੇ? ਹੈਂ, ਤੂੰ ਫਿਰ ਉਹੀ ਗੱਲ, ਗਰੀਬਾਂ ਦੀਆਂ ਗਰੀਬੀਆਂ ਗੱਲਾਂ ਰੱਖਣੀਆਂ ਵਾ? ਹੈਂ, ਤੂੰ ਕਰਨਾ ਹੁਣ ਆਪਣੇ ਪੇਕੇ ਪੇਕੇ ਕਰਨਾ ਹੋਣਾ ਮੈਂ, ਬੜੇ ਵਧੀਆ ਘਰ ਦੇ ਤੇਰੇ ਪੇਕਿਆਂ ਦੇ, ਪੇਕੇ ਕਰਨਾ ਹੋਣਾ ਤੂੰ। ਐਡੇ ਚੰਗੇ ਘਰ ਦਾ ਰਿਸ਼ਤਾ ਤੁਹਾਡੇ ਨੱਕ ਤੇ ਨਹੀਂ ਚੜਨ ਡਿਆ ਦਾ। ਸੁੱਖ ਰਹੇਗੀ ਕੁੜੀ, ਰਾਜ ਕਰੇਗੀ ਭਤੀਜੀ ਮੇਰੀ, ਮੇਰਾ ਖੂਨ ਹੈ, ਮੈਂ ਕੋਈ ਇਹਦਾ ਮਾੜਾ ਨਹੀਂ ਕਰਨਾ।
ਦੀਦੀ, ਅਸਲ 'ਚ ਗੱਲ ਇਹ ਵਾ ਕਿ ਕੁੜੀ ਦਾ ਨਾ ਰਿਸ਼ਤਾ ਆਇਆ ਇੱਕ, ਤੇ ਮੇਰੀ ਭਣੇਵੀਂ ਕਰਾਂਦੀ ਪਈ ਹੈ।
ਅੱਛਾ, ਤੇ ਮੁੰਡਾ ਕੀ ਕੰਮ ਕਾਈ ਕਰਦਾ ਹੈ?
ਮੁੰਡਾ ਸਾਡੇ ਵਕਨ ਹੀ ਆ, ਮਾਤਰ ਸਾਥੀ ਬੰਦੇ ਆ।
ਹਾਂ, ਬਸ ਆ ਗਈ ਨਾ ਉਹੀ ਗੱਲ ਫਿਰ, ਮਾਤਰ ਸਾਥੀ ਮਾਤਰ ਸਾਥੀ ਰਹੀ। ਮੈਂ ਮਾਤਰ ਸਾਥੀਆਂ ਵੱਲੋਂ ਆਈ ਐ ਤੇ ਮਾਤਰ ਸਾਥੀਆਂ ਵਿੱਚ ਹੀ ਗੱਲ ਕਰੀ ਤੂੰ। ਹੈ, ਆਰਾਮ ਨਾਲ ਹੀ ਕਰਦੀ ਪਈ ਆ।
ਦੀਦੀ, ਆਰਾਮ ਨਾਲ ਗੱਲ ਕਰੋ। ਤੇ ਹੁਣ ਮੇਰੇ ਬੱਚੇ ਵਿਆਹਣ ਯੋਗ ਹੈ ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਪਏ ਹੋ।
ਨਹੀਂ ਤਾਂ ਮੇਰੇ ਭਤੀਜੇ ਨਹੀਂ ਲੱਗਦੇ ਭਤੀਜੀਆਂ? ਹੈ, ਦੱਸ ਨੀ ਕੁੜੀਏ, ਤੂੰ ਕੀ ਚਾਹਨੀ ਆ? ਤੂੰ ਨਹੀਂ ਸੋਚਦੀ ਕਿ ਮੇਰੀ ਭੂਆ ਜੋ ਕਹਿੰਦੀ ਵੀ ਚੰਗਾ ਕਹਿੰਦੀ ਵੀ ਗੱਡੀ- ਗੱਡੀਆਂ 'ਚ ਘੁੰਮੇ, ਹਵਾਈ ਜਹਾਜ਼ਾਂ 'ਚ ਸੈਰਾਂ ਕਰੇ, ਤੇਰੇ ਵੀ ਰਿਸ਼ਤੇਦਾਰ ਆ ਕੇ ਵੇਖਣ? ਹੈ, ਦੱਸ ਵੇ ਸਾਹਿਲ, ਤੂੰ ਦੱਸ, ਤੂੰ ਨਹੀਂ ਚਾਹੁੰਦਾ ਮੇਰੀ ਭੈਣ ਰਾਜ ਕਰੇ?
ਉਹ ਮੈਂ ਤੇ ਭੂਆ ਜੀ ਮੰਮੀ ਨੂੰ ਕਹਿਣ ਹੀ ਦਿਆਂ ਵਾਂ, ਪਰ ਹੁਣ ਆਹ ਫੈਸਲਾ ਤੇ ਮੰਮੀ ਪਾਪਾ ਨੇ ਲੈਣਾ।
ਫੇਰ
ਮੈਂ।
ਤੇ ਨਹੀਂ, ਹੁਣ ਤੁਸੀਂ ਮੇਰੇ ਬੱਚਿਆਂ ਨੂੰ ਮੇਰੇ ਖਿਲਾਫ ਕਰੋਗੇ?
ਤੇ ਬਰਖਲਾਫ ਵਾਲੀ ਇਹ 'ਚ ਕਿਹੜੀ ਗੱਲ ਆ?
ਤੇ ਅੱਜ ਗੱਜਣ ਵਾਲੀ ਕਿਹੜੀ ਗੱਲ ਹੈ?
ਤੇ ਗੱ- ਤੇ ਤੇ ਰਾਮ ਰਾਮ ਨਾਲ ਮੈਂ ਕਰਦੀ ਪਈ, ਤੈਨੂੰ ਤਾਂ ਪੁੱਛਦੀ ਨਹੀਂ ਪਈ ਮੇਰੀ ਗੱਲ।
ਆਰਾਮ ਨਾਲ ਗੱਲ ਕਰ ਲਓ।
ਹੈ,
ਬੱਚਾ ਨਹੀਂ ਨਹੀਂ ਆਪੋ ਦੀ ਗੱਲ ਹੈ ਨਾ, ਆਪਣੇ ਭਰਾ ਨਾਲ ਕਰ ਲੈਣਾ ਫਿਰ।
ਭਰਾ ਨਾ ਕਰ ਲੈਣਾ। ਨਹੀਂ, ਮੇਰੀ ਗੱਲ ਸੁਣ, ਇਹਦਾ ਮਤਲਬ ਭਰਾ ਨਾਲ, ਜੇ ਮੈਂ ਭਰਾ ਨਾਲ ਕਰਨ ਬਹਿ ਗਈ, ਫੇਰ ਤੂੰ ਕਹਿਣਾ ਮੈਂ ਭਰਾ ਦੇ ਕੰਨਾਂ 'ਚ ਗੱਲਾਂ ਮਾਰੀ ਜਾਂਦੀ ਆ, ਭਰਜਾਈਆਂ ਨੂੰ ਪੁੱਛਦੀ ਨਹੀਂ ਕੁਛ।
ਮੇਰੇ
ਹੈ, ਮੈਂ ਭਰਾ ਨੂੰ ਪਿੱਛੇ ਪਾ ਕੇ ਸਗੋਂ ਮੈਂ ਭਤੀਜੇ ਨੂੰ ਭਰਜਾਈ ਨਾਲ ਪਹਿਲਾਂ ਗੱਲ ਕੀਤੀ। ਭਰਾ ਮੇਰੇ ਦੀ ਕਿਹੜੀ ਗੱਲ ਆ? ਉਹ ਤਾਂ ਜੋ ਕਹੀ ਉਹਨੇ ਉਹੀ ਕੁਛ ਕਰਨਾ।
ਆਹੋ, ਉਹ ਕੁਛ ਕਰਨਾ ਵਾ ਤੇ ਬੜਾ ਕਿ ਮੇਰਾ ਕਹਿਣਾ ਮੰਨਦੇ ਪਏ ਆ।
ਤੇ ਹੋਰ ਕੀ ਆ? ਤੇ ਮੈਂ ਕਹਿਣਾ ਤੇ ਕਹਿਣਾ ਮੰਨੇ ਤਾਈ ਤੇ ਮੈਂ ਤੈਨੂੰ ਲੱਗੀ ਕਹਿਣਾ।
ਜਿਹੜਾ ਦੀ ਤੁਸੀਂ ਮੇਨ ਮੁੱਦੇ ਤੇ ਆਓ।
ਗੱਲ ਕੀ, ਤੁਸੀਂ ਖਾਓ ਪੀਓ, ਆਨੰਦ ਲਵੋ।
ਖਾਣ ਨਹੀਂ, ਖਾਣ ਖਾਣ ਪੀਣ ਖਵਾਤਾ ਤੂੰ ਮੈਨੂੰ ਬਹੁਤ ਕੁਛ। ਖਾਣ ਪੀਣ ਐਡਾ ਵਧੀਆ ਆਪਣੀ ਮੈਂ ਭਤੀਜੀ ਵਾਸਤੇ ਰਿਸ਼ਤਾ ਲਈ ਤੇ ਤੁਹਾਨੂੰ ਭਾਲੇ ਨਹੀਂ ਬਚਦੀ।
ਨਹੀਂ, ਮੈਂ ਨਹੀਂ ਜੇ ਉੱਥੇ ਕਰਨੀ।
ਕਿਉਂ ਨਹੀਂ ਉੱਥੇ ਕਰਨਾ? ਕੀ ਬਿਮਾਰੀ ਕੀ ਆ?
ਮੈਨੂੰ ਨਹੀਂ ਪਤਾ ਕੀ ਬਿਮਾਰੀ, ਪਰ ਮੈਂ ਉੱਥੇ ਨਹੀਂ ਜੇ ਕਰਨੀ।
ਉੱਥੇ ਨਹੀਂ ਕਰਨਾ। ਤੂੰ ਕੀ ਕਹਿੰਦੀ ਹੈ, ਰਿਸ਼ਤਾ ਇੱਥੇ ਨਹੀਂ ਹੋਣਾ?
ਨਾ।
ਰਿਸ਼ਤਾ ਹੋਊਗਾ ਤੇ ਇੱਥੇ ਹੀ ਹੋਊਗਾ, ਤੈਨੂੰ ਮੈਂ ਦੱਸਤਾ ਹੀ ਫਿਰ।
ਤੇ ਉਹ ਕਿਸ ਤਰ੍ਹਾਂ ਹੋਇਆ ਧੀ?
ਬਸ ਤੈਨੂੰ ਮੈਂ ਦੱਸਤਾ ਹੀ, ਇੱਥੇ ਹੀ ਹੋਊਗਾ ਰਿਸ਼ਤਾ।
ਮੰਮੀ ਮੰਨ ਜਾਓ ਹਾਂ, ਭੂਆ ਜੋ ਕਹਿੰਦੇ ਪਏ ਆ।
ਚੁੱਪ ਕਰ ਨੀ, ਭੂਆ ਤੇਰੀ ਜੋ ਕਹਿਣ ਡਈ ਮੈਂ ਮੰਨ ਜਾਵਾਂ।
ਕਰਾ ਲੈ ਇਹਨੂੰ ਚੁੱਪ ਉਹਨੂੰ ਉਹਨੂੰ ਵੀ ਕਰਾ ਲੈ ਤੇ ਉਹਨੂੰ ਵੀ ਕਰਾ ਲੈ ਚੁੱਪ।
ਕਰਾ ਲਾਂਗੀ।
ਆਹੋ, ਆਪਣੀਆਂ ਭੈਣਾਂ ਨਾਲ ਕਰ ਫਿਰ ਗੱਲਾਂ। ਤੇ ਰਿਸ਼ਤਾ, ਮੇਰੀ ਸੁਣ ਲੈ ਗੱਲ ਕੰਨ ਖੋਲ ਕੇ, ਰਿਸ਼ਤਾ ਹੋਊਗਾ ਤੇ ਇੱਥੇ ਹੀ ਹੋਊਗਾ, ਮੈਂ ਦੱਸਤਾ ਹੀ। ਕਰਕੇ ਵਿਖਾਈ ਮੈਨੂੰ ਆਪਣੇ ਪੇਕਿਆਂ ਵਾਲਿਆਂ ਦੇ ਨਾਲ ਰਿਸ਼ਤੇ।
ਦੇਖਾਂਗੇ।